ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਤੇ ਸੱਚ ਬੋਲਣ ਵਾਲੇ ਤੇ ਸੁਣਨ ਵਾਲੇ ਬੁਲਾਰੇ ਤੇ ਸਰੋਤੇ ਬਹੁਤ ਘੱਟ ਨੇ। ਦੂਜੀ ਗੱਲ ਇਹ ਵੀ ਜਿਹੜੇ ਬੋਲਣ ਵਾਲੇ ਬੁਲਾਰੇ ਨੇ, ਉਹਨਾਂ ਨੂੰ ਲੋਕਾਂ ਵੱਲੋਂ ਮਾੜੇ ਕਮੈਂਟ ਵੀ ਮਿਲਦੇ ਨੇ, ਗਾਲਾਂ ਮਿਲਦੀਆਂ ਨੇ, ਧਮਕੀਆਂ ਮਿਲਦੀਆਂ ਨੇ, ਡਰਾਵੇ ਮਿਲਦੇ ਨੇ, ਬਹੁਤ ਬੁਰੇ ਕਮੈਂਟ ਮਿਲਦੇ ਨੇ। ਉਹਨਾਂ ਦਾ ਹੌਸਲਾ ਅਫਜ਼ਾਈ ਕਰਨ ਵਾਸਤੇ ਉਹਨਾਂ ਵੀਰਾਂ ਦੀ ਝੋਲੀ ਦੇ ਅੰਦਰ ਅੱਜ ਦੀ ਵੀਡੀਓ ਮੈਂ ਪਾਉਣਾ ਚਾਹੁੰਦਾ, ਜਿਹੜੇ ਸੱਚ ਨੂੰ ਮੁੱਖ ਰੱਖ ਕੇ ਚੱਲਦੇ ਨੇ, ਸੱਚ ਨੂੰ ਸਾਹਮਣੇ ਰੱਖ ਕੇ ਚੱਲਦੇ ਨੇ, ਸੱਚ ਦੀ ਗੱਲ ਕਰਦੇ ਨੇ, ਗੁਰੂ ਗ੍ਰੰਥ ਸਾਹਿਬ ਜੀ ਦੇ ਆਧਾਰਿਤ ਬੋਲਦੇ ਨੇ, ਕੂੜ ਗ੍ਰੰਥਾਂ ਨੂੰ ਪਾਸੇ ਕਰਦੇ ਨੇ, ਇੱਕਾ ਬਾਣੀ ਇੱਕ ਗੁਰ, ਇੱਕੋ ਗੁਰ ਉਪਦੇਸ਼ ਦੀ ਗੱਲ ਕਰਦੇ ਨੇ। ਮੈਂ ਉਹਨਾਂ ਵੀਰਾਂ ਦੇ ਨਾਲ ਅੱਜ ਦੀ ਵੀਡੀਓ, ਅੱਜ ਦੀ ਗੱਲਬਾਤ ਸਾਂਝੀ ਕਰਨੀ ਚਾਹੁੰਦਾ। ਆਰੰਭ ਦੇ ਅੰਦਰ ਇੱਕ ਗੱਲ ਕਹਿ ਦਿਆਂ ਵੀਰੋ, ਭੈਣੋ, ਜਿਹੜੇ ਤੁਸੀਂ ਸੱਚ ਦੇ ਹਾਮੀਦਾਰ ਹੋ, ਸੱਚ ਬੋਲਣ ਵਾਲੇ ਹੋ, ਸੱਚ ਪ੍ਰਗਟਾਉਣ ਵਾਲੇ ਹੋ, ਭਾਵੇਂ ਉਹ ਟੀਵੀ ਚੈਨਲ ਦੇ ਉੱਤੇ, ਭਾਵੇਂ ਰੇਡੀਓ ਦੇ ਉੱਤੇ, ਭਾਵੇਂ ਆਮ ਪੌਡਕਾਸਟਾਂ ਦੇ ਅੰਦਰ ਜਾਂ ਆਪਣੇ ਨਿੱਜੀ ਚੈਨਲ ਬਣਾ ਕੇ ਤੁਸੀਂ ਸੱਚ ਦੀ ਗੱਲ ਕਰਦੇ ਹੋ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਵਧਾਈ ਹੈ, ਕਿਉਂਕਿ ਤੁਸੀਂ ਗੁਰੂ ਦੀ ਹਾਮੀ ਭਰਦੇ ਹੋ, ਗੁਰੂ ਦੀ ਗੱਲ ਕਰਦੇ ਹੋ। ਘਬਰਾਓ ਨਾ। ਅਗਰ ਘਬਰਾ ਜਾਓਗੇ ਤੇ ਸੱਚ ਦਾ ਰਾਹ ਤੁਹਾਨੂੰ ਛੱਡ ਕੇ ਚੁੱਪ ਕਰਕੇ ਬਹਿਣਾ ਪਏਗਾ। ਮੈਂ ਇੱਕ ਸ਼ੇਅਰ ਤੁਹਾਡੇ ਸਾਹਮਣੇ ਰੱਖ ਦੇਣਾ, "अगर बोलता हूँ तो उनको तकलीफ होती है।" ਜਿਹੜੇ ਸੱਚ ਨੂੰ ਨਾ ਮੰਨਣ ਵਾਲੇ ਨੇ, ਉਹਨਾਂ ਨੂੰ ਤਕਲੀਫ ਹੁੰਦੀ ਹੈ। "अगर बोलता हूँ तो उनको तकलीफ होती है, खामोश रहता हूँ तो नानक से कोताही होती है।" ਤੁਸੀਂ ਚੁੱਪ ਰਹੋਗੇ, ਆਪਣੇ ਆਪ ਨੂੰ ਵੀ ਮੁਆਫ ਨਹੀਂ ਕਰ ਪਾਓਗੇ ਤੇ ਨਾਨਕ ਜੀ ਦੇ ਨਾਲ ਵੀ ਕੁਤਾਹੀ ਕਰ ਜਾਓਗੇ। ਬੋਲੋਗੇ, ਉਹਨਾਂ ਦੇ ਗਿੱਟੇ ਵੱਜੇ, ਗੋਡੇ ਵੱਜੇ, ਕੋਈ ਗੱਲ ਨਹੀਂ, ਬਰਦਾਸ਼ਤ ਕਰ ਲਿਓ। ਸਾਡੇ ਗੁਰੂਆਂ ਨੇ ਵੀ ਬਰਦਾਸ਼ਤ ਕੀਤਾ ਹੈ। ਐਵੇਂ ਨਹੀਂ ਮਾਰੂ ਰਾਗ ਦੇ ਅੰਦਰ ਪਾਤਸ਼ਾਹ ਨੇ ਜਾ ਕੇ ਇਹ ਗੱਲ ਕਹੀ, ਜਾਂ ਮੈਂ ਇਦਾਂ ਕਹਿ ਦਿਆਂ ਵੀ ਕਹਿਣ ਤੇ ਮਜਬੂਰ ਹੋਣਾ ਪਿਆ ਵੀ ਕੋਈ ਆਖੇ ਪੂਤਨਾ, ਕੋ ਕਹੇ ਬੇਤਾਲਾ, ਕੋਈ ਆਖੇ ਆਦਮੀ ਨਾਨਕ ਵਿਚਾਰਾ, ਭੈ ਦੀਵਾਨਾ ਸ਼ਾਹ ਕਾ ਨਾਨਕ ਬਹੁ ਰਾਨਾ। ਐਵੇਂ ਥੋੜ੍ਹਾ ਪਾਤਸ਼ਾਹ ਨੇ ਲਿਖ ਦਿੱਤੀ। ਖੈਰ, ਮੈਂ ਵੀਡੀਓ ਲੰਮੀ ਨਾ ਹੋਵੇ, ਆਪਣੇ ਵਿਸ਼ੇ ਵੱਲ ਨੂੰ ਆਵਾਂ। ਜਿਹੜੀ ਜ਼ਿੰਦਗੀ ਹੈ ਨਾ, ਜ਼ਿੰਦਗੀ ਨੂੰ ਖਤਰਾ ਹੈ, ਮੁਰਦੇ ਨੂੰ ਕੋਈ ਖਤਰਾ ਨਹੀਂ। ਜ਼ਿੰਦਗੀ ਨੂੰ ਕਾਹਦਾ ਖਤਰਾ ਹੈ? ਖੰਘ ਦਾ, ਜ਼ੁਕਾਮ ਦਾ, ਬੁਖਾਰ ਦਾ, ਛੋਟੀ ਬਿਮਾਰੀ ਦਾ, ਵੱਡੀ ਬਿਮਾਰੀ ਦਾ, ਕੈਂਸਰ ਦਾ, ਦੂਜੇ ਦਾ, ਤੀਜੇ ਦਾ, ਬ੍ਰੇਨ ਦਾ ਅਟੈਕ, ਪੈਰਾਲਾਈਜ਼ ਦਾ ਅਟੈਕ, ਹਾਰਟ ਦਾ ਅਟੈਕ, 70 ਤਰ੍ਹਾਂ ਦੀਆਂ ਬਿਮਾਰੀਆਂ ਜ਼ਿੰਦਗੀ ਦੇ ਨਾਲ ਜੁੜੀਆਂ ਨਾ। ਮੁਰਦੇ ਨੂੰ ਕਾਹਦਾ ਖਤਰਾ ਹੈ? ਨਾ ਖੰਘ, ਨਾ ਖੁਸ਼ਕੀ, ਨਾ ਰੋਗ, ਨਾ ਸੋਗ, ਮੁਰਦੇ ਨੂੰ ਕਾਹਦਾ ਖਤਰਾ ਹੈ? ਬਲਕਿ ਮੁਰਦੇ ਦੇ ਨਾਲ ਤੇ ਲੋਕਾਂ ਦੀ ਹਮਦਰਦੀ ਬਣ ਜਾਂਦੀ ਹੈ। ਜੇ ਕੋਈ ਮੁਰਦੇ ਦੀ ਗੱਲ ਕਰੇ ਤੇ ਲੋਕ ਕਹਿੰਦੇ, "ਛੱਡੋ ਯਾਰ, ਮਰ ਗਏ ਦੀ ਗੱਲ ਕੀ ਕਰਨੀ।" ਜ਼ਿੰਦਗੀ ਦੇ ਨਾਲ ਖਤਰਾ ਹੈ।
ਫੁੱਲ ਨੂੰ ਖਤਰਾ ਹੈ, ਕੋਈ ਤੋੜ ਦੇਗਾ, ਹੱਥਾਂ ਦੇ ਅੰਦਰ ਮਸਲ ਲਏਗਾ, ਕੋਈ ਤੋੜ ਕੇ ਪੱਗ ਦੇ ਅੰਦਰ ਸਜਾ ਲਏਗਾ, ਕੋਈ ਵਾਲਾਂ ਦੇ ਅੰਦਰ ਸਜਾ ਲਏਗਾ, ਕੋਈ ਮਾਲਾ ਬਣਾ ਲਏਗਾ, ਕੋਈ ਅਣਜਾਣ ਤੇ ਮੂਰਖ ਪੈਰਾਂ ਦੇ ਹੇਠ ਕੁਚਲ ਕੇ ਵੀ ਅੱਗੇ ਨਿਕਲ ਜਾਏਗਾ। ਫੁੱਲ ਨੂੰ ਖਤਰਾ ਹੈ ਜਿਹੜਾ ਖਿੜਿਆ ਹੈ, ਤੇ ਜਿਹੜਾ ਖਿੜਿਆ ਨਹੀਂ, ਜਿਹਦੀ ਸੁਗੰਧ ਨਹੀਂ, ਜਿਹਦੀ ਮਹਿਕ ਨਹੀਂ, ਜਿਹਦੇ ਤੋਂ ਇਤਰ ਨਹੀਂ ਬਣਨਾ, ਹੈ ਹੀ ਡਾਲੀ ਦੇ ਨਾਲ ਕੰਡੇ, ਤੇ ਕੰਡੇ ਨੂੰ ਕਾਹਦਾ ਖਤਰਾ ਹੈ? ਉਹਨੂੰ ਤੇ ਸਿਰਫ ਸਾੜਨ ਦੇ ਕੰਮ ਹੀ ਆਏਗਾ, ਬਾਲਣ ਦੇ ਕੰਮ ਹੀ ਆਏਗਾ, ਉਹਨੂੰ ਕੋਈ ਖਤਰਾ ਨਹੀਂ। ਜਿੰਨੇ ਖਤਰੇ ਨੇ ਉਹ ਫੁੱਲ ਦੇ ਨਾਲ ਜੁੜੇ ਨੇ, ਕੰਡੇ ਦੇ ਨਾਲ ਕੋਈ ਖਤਰਾ ਨਹੀਂ। ਕੰਡੇ ਤੋਂ ਤਾਂ ਲੋਕ ਬਚ ਕੇ ਨਿਕਲ ਜਾਂਦੇ ਨੇ। ਤੁਸੀਂ ਫੁੱਲ ਹੋ ਤੇ ਫੁੱਲ ਬਣ ਕੇ ਰਹੋ। ਤੁਸੀਂ ਮਹਿਕ ਵੰਡਦੇ ਹੋ, ਵੰਡਦੇ ਰਹੋ। ਤੁਸੀਂ ਰੰਗੀਨੀ ਵੰਡਦੇ ਹੋ, ਵੰਡਦੇ ਰਹੋ। ਤੁਹਾਡੇ ਤੋਂ ਇਤਰ ਬਣਦਾ ਹੈ, ਤੁਸੀਂ ਉਹ ਇਤਰ ਦੀ ਮਹਿਕ ਬਖੇਰਦੇ ਰਹੋ। ਸੱਚ ਬੋਲਣ ਵਾਲੇ ਵੀਰੋ, ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰ ਰਿਹਾ। ਇੱਕ ਐਗਜ਼ਾਮਪਲ ਮੈਂ ਹੋਰ ਦਿਆਂ। ਬਲਦਾ ਹੋਇਆ ਦੀਵਾ, ਉਹਨੂੰ ਖਤਰਾ ਹੈ ਬਈ ਹਵਾ ਦਾ ਕੋਈ ਬੁੱਲਾ ਆਣ ਕੇ, ਤੇਜ਼ ਝੋਂਕਾ ਆਣ ਕੇ ਦੀਵੇ ਨੂੰ ਬੁਝਾ ਨਾ ਦੇ। ਪੁਰਾਣੇ ਸਮੇਂ ਦੇ ਅੰਦਰ ਲਾਲਟਨ ਹੁੰਦੀ ਸੀ ਨਾ, ਗਲਾਸ ਤਾਂ ਹੀ ਹੁੰਦਾ ਸੀ ਵੀ ਹਵਾ ਤੋਂ ਬਚਾ ਰਹੇ। ਤੇ ਜੇ ਦੀਵਾ ਹੁੰਦਾ ਸੀ ਨਾ ਦੀਵਾ, ਤੇ ਕਿਧਰੇ ਹਵਾ ਆਉਣੀ ਤੇ ਕਦੀ ਵਾਰੀ ਕਦੀ ਕਦੀ ਹੱਥ ਦਾ ਐਵੇਂ ਸਹਾਰਾ ਦੇ ਦਈਦਾ ਸੀ ਬਈ ਇਹ ਦੀਵੇ ਦੀ ਲੋ ਮੱਧਮ ਨਾ ਪਏ, ਲਾਟ ਬੁਝ ਨਾ ਜਾਏ। ਬਲਦੇ ਹੋਏ ਦੀਵੇ ਨੂੰ ਖਤਰਾ ਹੈ, ਬੁਝੇ ਦੀਵੇ ਨੂੰ ਕਾਹਦਾ ਖਤਰਾ ਹੈ? ਤੁਸੀਂ ਬਲਦੇ ਹੋਏ ਦੀਵੇ ਹੋ। ਬਲਦੇ ਹੋਏ ਦੀਵੇ ਦੇ ਨਾਲ ਦੂਜੇ ਬੁਝੇ ਦੀਵਿਆਂ ਨੂੰ ਜਗਾਇਆ ਜਾ ਸਕਦਾ ਹੈ। ਜਿਹੜਾ ਦੀਵਾ ਆਪ ਬੁਝਿਆ ਹੈ, ਉਹ ਦੂਜੇ ਨੂੰ ਕੀ ਜਗਾਏਗਾ? ਤੁਸੀਂ ਬਲਦੇ ਹੋਏ ਦੀਪਕ ਹੋ, ਬਲਦੇ ਹੋਏ ਦੀਵੇ ਹੋ, ਬਲਦੀ ਹੋਈ ਸ਼ਮਾ ਹੋ, ਰੌਸ਼ਨੀ ਹੋ। ਤੁਸੀਂ ਦੂਜੇ ਨੂੰ ਰੌਸ਼ਨੀ ਦੇ ਰਹੇ ਹੋ, ਦੂਜੇ ਨੂੰ ਜਗਾ ਰਹੇ ਹੋ, ਦੂਜੇ ਨੂੰ ਰੌਸ਼ਨਦਾਨ ਬਣਾ ਰਹੇ ਹੋ। ਤੁਸੀਂ ਇਹ ਕੰਮ ਕਦੇ ਨਾ ਛੱਡਿਓ। ਜਿਹੜੇ ਬੁਝੇ ਨੇ, ਜਿਹੜੇ ਬਹਿ ਗਏ ਨੇ, ਮਰੀ ਜ਼ਮੀਰ ਲੈ ਕੇ ਬਹਿ ਗਏ ਨੇ, ਉਹਨਾਂ ਨੂੰ ਕੋਈ ਖਤਰਾ ਨਹੀਂ, ਉਹਨਾਂ ਦੀ ਪਰਵਾਹ ਵੀ ਨਾ ਕਰੋ। ਖੈਰ, ਇਸ ਤੋਂ ਅੱਗੇ ਚੱਲਦੇ ਹਾਂ। ਆਬਾਦੀਆਂ ਨੂੰ ਖਤਰਾ ਹੈ, ਸ਼ਹਿਰਾਂ ਨੂੰ ਖਤਰਾ ਹੈ, ਪਿੰਡਾਂ ਨੂੰ ਖਤਰਾ ਹੈ, ਸ਼ਮਸ਼ਾਨ 'ਚ ਕਾਹਦਾ ਖਤਰਾ ਹੈ? ਸ਼ਮਸ਼ਾਨ 'ਚ ਜਾ ਕੇ ਕੋਈ ਚੋਰੀ ਕਰੇਗਾ, ਕੀ ਕਰੇਗਾ? ਕੋਈ ਲੁੱਟੇਗਾ, ਕੀ ਲੁੱਟੇਗਾ? ਆਬਾਦੀਆਂ ਦਾ ਖਤਰਾ ਹੈ ਵੀ ਕੋਈ ਲੁਟੇਰਾ ਆਏਗਾ, ਕੋਈ ਚੋਰ ਆਏਗਾ, ਕੋਈ ਧਾੜਵੀ ਆਏਗਾ। ਤੋ ਜੇ ਚਲਾ ਵੀ ਜਾਏ ਕੋਈ ਮਰਘਟ ਦੇ ਅੰਦਰ, ਸ਼ਮਸ਼ਾਨ ਦੇ ਅੰਦਰ, ਉੱਥੇ ਕੀ ਜਾ ਕੇ ਲੁੱਟੇਗਾ, ਕੀ ਜਾ ਕੇ ਚੋਰੀ ਕਰੇਗਾ? ਹੱਡੀਆਂ ਦੀ ਚੋਰੀ ਕਰਨੀ ਕਿਸੇ ਨੇ? ਸਵਾਹ ਦੀ, ਖਾਕ ਦੀ ਚੋਰੀ ਕਰਨੀ? ਤੋ ਖੈਰ, ਤੁਸੀਂ ਆਬਾਦੀਆਂ ਵਾਲੇ ਹੋ, ਤੁਸੀਂ ਜਿੰਦਾ ਹੋ, ਤੁਸੀਂ ਜਿਉਂਦੀ ਜ਼ਮੀਰ ਵਾਲੇ ਹੋ। ਫਲਦਾਰ ਬੂਟਿਆਂ ਨੂੰ ਖਤਰਾ ਹੈ ਕਿ ਕੋਈ ਫਲ ਨੂੰ ਤੋੜੇਗਾ ਕੱਚੇ ਨੂੰ, ਕੋਈ ਤੋੜੇਗਾ ਪੱਕੇ ਨੂੰ। ਤੇ ਜਿਹੜੇ ਬੂਟੇ ਦੇ ਨਾਲ ਫਲ ਲੱਗਦਾ ਨਹੀਂ, ਉਹਨੂੰ ਭਲਾ ਕਾਹਦਾ ਖਤਰਾ ਹੈ? ਉਹਦਾ ਇੱਕੋ ਹੀ ਕੰਮ ਹੈ ਵੀ ਉਹ ਬਾਲਣ ਦੇ ਕੰਮ ਆਏਗਾ, ਉਹਨੂੰ ਕੋਈ ਦੂਜਾ ਕੰਮ ਨਹੀਂ। ਅਗਰ ਸੁੱਕ ਗਿਆ ਹੈ, ਕੁਮਲਾ ਗਿਆ ਹੈ, ਫਲ ਨਹੀਂ ਆਉਂਦਾ, ਫੁੱਲ ਨਹੀਂ ਆਉਂਦਾ, ਉਹਦਾ ਕੰਮ ਕੀ ਹੈ? ਬਾਲਣ ਦੇ ਕੰਮ ਆਏਗਾ, ਹੋਰ ਕੁਝ ਵੀ ਨਹੀਂ।
ਸੱਚ ਨੂੰ ਖਤਰਾ ਹੈ। ਮੈਂ ਦੁਬਾਰਾ ਤੋਂ ਗੱਲ ਕਹਿ ਦਿੰਨਾ, ਤੁਸੀਂ ਜ਼ਿੰਦਗੀ ਹੋ, ਆਪਣੀ ਜ਼ਿੰਦਗੀ ਨੂੰ ਕਾਇਮ ਕੀਤਾ ਹੈ, ਜ਼ਿੰਦਗੀ ਬਣਾਉਣ ਵਾਲੇ ਹੋ, ਲੋਕਾਂ ਨੂੰ ਜ਼ਿੰਦਗੀ ਦੇ ਰਹੇ ਹੋ, ਸੱਚ ਦੀ ਜ਼ਿੰਦਗੀ। ਤੁਹਾਨੂੰ ਖਤਰਾ ਹੈ, ਮੁਰਦੇ ਨੂੰ ਕੋਈ ਖਤਰਾ ਨਹੀਂ। ਤੁਸੀਂ ਫੁੱਲ ਹੋ, ਤੁਸੀਂ ਜਗਦਾ ਹੋਇਆ ਦੀਵਾ ਹੋ, ਤੁਸੀਂ ਵਸਦੀ ਹੋਈ ਆਬਾਦੀ ਦੇ ਤਰ੍ਹਾਂ ਹੋ, ਵਸਦੇ ਹੋਏ ਸ਼ਹਿਰਾਂ ਦੀ ਤਰ੍ਹਾਂ ਹੋ। ਜਿਉਂਦੀ ਜ਼ਮੀਰ ਨੂੰ ਗਾਲਾਂ ਪੈਂਦੀਆਂ ਨੇ, ਵੱਟੇ ਪੈਂਦੇ ਨੇ, ਧਮਕੀਆਂ ਆਉਂਦੀਆਂ ਨੇ, ਮੁਰਦੀ ਜ਼ਮੀਰ ਨੂੰ ਕੁਛ ਨਹੀਂ ਹੁੰਦਾ। ਜਿਹੜੀ ਫਲਦਾਰ ਬੂਟੇ ਹੁੰਦੇ ਨੇ ਨਾ, ਤੇ ਫਲ ਕਿਧਰੇ ਉੱਚਾ ਲੱਗਾ ਹੋਵੇ, ਇੱਟਾਂ ਵੱਟੇ ਉਹਨੂੰ ਹੀ ਪੈਂਦੇ ਨੇ। ਤੇ ਮੈਂ ਦੁਬਾਰਾ ਗੱਲ ਕਹਿ ਦਿਆਂ, ਜਿਹੜਾ ਬੂਟਾ ਸੁੱਕ ਗਿਆ ਉਹਨੂੰ ਤੇ ਬਾਲਣ ਦੇ ਸਿਵਾਏ, ਚੁੱਲ੍ਹੇ ਦੇ ਸਿਵਾਏ ਉਹਦਾ ਕੋਈ ਕੰਮ ਨਹੀਂ ਹੈ। ਅਗਰ ਇੱਟਾਂ, ਵੱਟੇ, ਧਮਕੀਆਂ ਸਭ ਕੁਝ ਆ ਰਿਹਾ ਹੈ, ਇਹ ਨਿਸ਼ਾਨੀ ਹੈ ਵੀ ਤੁਸੀਂ ਜਿਉਂਦੀ ਜ਼ਮੀਰ ਵਾਲੇ ਹੋ। ਮਰੀ ਜ਼ਮੀਰ ਵਾਲੇ ਬਾਬਿਆਂ ਦੇ ਲਿਫਾਫਿਆਂ ਦੇ ਉੱਤੇ ਕਈ ਪ੍ਰਚਾਰਕ ਐਸ਼ ਕਰਦੇ ਨੇ। ਮਰੀ ਜ਼ਮੀਰ ਵਾਲੇ, ਜਿਨ੍ਹਾਂ ਦੀ ਜ਼ਮੀਰ ਮਰ ਗਈ, ਬਾਬਿਆਂ ਦੀ ਮਰ ਗਈ, ਉਹਨਾਂ ਨੇ ਲੋਕਾਂ ਦੇ ਜੇਬਾਂ ਟਟੋਲੀਆਂ, ਤੇ ਜਿਨ੍ਹਾਂ ਪ੍ਰਚਾਰਕਾਂ ਦੀ ਜ਼ਮੀਰ ਮਰ ਗਈ, ਉਹਨਾਂ ਨੇ ਬਾਬਿਆਂ ਕੋਲੋਂ ਭਾਰੇ ਭਾਰੇ ਲਿਫਾਫੇ ਲਏ ਤੇ ਫਿਰ ਬਾਬਿਆਂ ਦੀ ਬੋਲੀ ਬੋਲਣੀ ਸ਼ੁਰੂ ਕਰ ਦਿੱਤੀ। ਮਨ ਘੜੰਤ ਝੂਠੀਆਂ ਕਹਾਣੀਆਂ ਉਹਨਾਂ ਦੀਆਂ ਕਰਾਮਾਤ ਦੀਆਂ ਬਣਾ ਬਣਾ ਕੇ ਸੁਣਾਉਣੀਆਂ ਸ਼ੁਰੂ ਕੀਤੀਆਂ। ਇਹ ਨਿਸ਼ਾਨੀ ਹੈ ਕਿ ਉਹਨਾਂ ਦੀ ਜ਼ਮੀਰ ਮਰ ਗਈ ਹੈ। ਤੇ ਮੈਂ ਇਹ ਗੱਲ ਕਿਉਂ ਕਹਿ ਰਿਹਾ? ਇੱਕ ਪਾਸੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਰੱਖ ਲਓ, ਦੂਜੇ ਪਾਸੇ ਉਹਨਾਂ ਦੀਆਂ ਗੱਲਾਂ ਬਾਤਾਂ ਨੂੰ ਰੱਖ ਲਓ, ਪਰ ਇਹ ਤੇ ਰੱਖੋਗੇ ਤਾਂ ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹੋਗੇ। ਜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹ ਕੇ ਮੰਨੋਗੇ ਤਾਂ ਹੀ ਇਹ ਗੱਲ ਪੱਲੇ ਪਏਗੀ ਨਾ, ਵਰਨਾ ਕਿਵੇਂ ਪੱਲੇ ਪਏਗੀ? ਚੋਰਾਂ ਨੂੰ ਚੰਗੇ ਪੁਰਸ਼ਾਂ ਤੋਂ ਖਤਰਾ ਹੁੰਦਾ ਹੈ। ਉਹ ਜਿਹੜੇ ਖਤਰਾ ਮਹਿਸੂਸ ਕਰਦੇ ਨੇ ਨਾ ਤੁਹਾਡੇ ਬੋਲਣ ਕਰਕੇ, ਇਹਦਾ ਮਤਲਬ ਉਹ ਚੋਰ ਨੇ, ਉਹ ਠੱਗ ਨੇ, ਲੁਟੇਰੇ ਨੇ, ਧਾੜਵੀ ਨੇ। ਬੇਈਮਾਨਾਂ ਨੂੰ ਇਮਾਨਦਾਰਾਂ ਤੋਂ ਖਤਰਾ ਪੈਦਾ ਹੁੰਦਾ ਹੈ। ਇਸ ਕਰਕੇ ਜ਼ਮੀਰ ਜਿਉਂਦੀ ਰੱਖੋ, ਫੁੱਲ ਬਣ ਕੇ ਰਹੋ, ਕੋਈ ਸੋਚਣ ਦੀ ਪਰਵਾਹ ਕਰਨ ਦੀ ਲੋੜ ਨਹੀਂ ਵੀ ਕੋਈ ਕਹਿੰਦਾ ਕੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।